ਜੇਕਰ ਤੁਸੀਂ ਆਪਣੀ ਗੱਡੀ ਜਾਂ ਫਿਰ ਕਿਸੇ ਹੋਰ ਵਾਹਨ ਨੂੰ ਕਿਸੇ ਕੰਧ ਦੇ ਕੋਲ ਜਾਂ ਫਿਰ ਕਿਸੇ ਪੁਰਾਣੀ ਬਿਲਡਿੰਗ ਦੇ ਕੋਲ ਖੜੀ ਕਰਦੇ ਹੋ ਤਾਂ ਅੱਜ ਹੀ ਸਾਵਧਾਨ ਹੋ ਜਾਓ, ਕਿਉਂਕਿ ਅਜਿਹਾ ਕਰਨਾ ਤੁਹਾਨੂੰ ਮਹਿੰਗਾ ਪੈ ਸਕਦਾ ਹੈ। ਜੀ ਹਾਂ, ਜਿਵੇਂ ਫਿਰੋਜ਼ਪੁਰ ਦੇ ਬਾਬਾ ਇਨਕਲੇਵ ਦੇ ਲੋਕਾਂ ਨੂੰ ਮਹਿੰਗਾ ਪੈ ਗਿਆ, ਜਿਨ੍ਹਾਂ ਦੀਆਂ ਗੱਡੀਆਂ ਮਿੰਟਾਂ ਸਕਿੰਟਾਂ ਵਿੱਚ ਚਕਨਾਚੂਰ ਹੋ ਗਈਆਂ। ਦਰਅਸਲ ਇਹ ਗੱਡੀਆਂ ਪੁਰਾਣੀ ਕੰਧ ਦੇ ਕੋਲ ਖੜੀਆਂ ਸਨ, ਜੋ ਕਿ ਕਮਜ਼ੋਰ ਜਾਪਦੀ ਸੀ। ਬੀਤੀ ਰਾਤ ਆਈ ਹਨੇਰੀ ਨੇ ਕੰਧ ਨੂੰ ਤਾਸ਼ ਦੇ ਪੱਤਿਆਂ ਵਾਂਗੂ ਢਹਿ ਢੇਰੀ ਕਰ ਦਿੱਤਾ, ਜਿਸ ਦਾ ਮਲਬਾ ਖੜੀਆਂ ਗੱਡੀਆਂ ਤੇ ਡਿੱਗ ਗਿਆ, ਜਿਸ ਦੌਰਾਨ ਗੱਡੀਆਂ ਤਹਿਸ ਨਹਿਸ ਹੋ ਗਈਆਂ। ਇਹਨਾਂ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਗੱਡੀਆਂ ਪੂਰੀ ਤਰ੍ਹਾਂ ਨੁਕਸਾਨੀਆਂ ਜਾ ਚੁੱਕੀਆਂ ਨੇ, ਪਰ ਉੱਥੇ ਹੀ ਜਾਨੀ ਨੁਕਸਾਨ ਤੋਂ ਬਚਾ ਰਿਹਾ। ਇਸ ਬਾਬਤ ਮੀਡੀਆ ਨੂੰ ਜਾਣਕਾਰੀ ਦਿੰਦੇ ਹੋਏ ਅਕਸ਼ੇ ਕੁਮਾਰ ਅਤੇ ਹਰੀਸ਼ ਕੁਮਾਰ ਗੱਡੀ ਦੇ ਮਾਲਕਾਂ ਨੇ ਜੋ ਅੱਗੇ ਦੱਸਿਆ, ਉਹ ਵੀ ਸੁਣੋ।
ਮੇਰਾ ਨਾਮ ਅਕਸ਼ੇ ਕੁਮਾਰ ਹੈ ਜੀ।
ਅਕਸ਼ੇ ਕੁਮਾਰ ਜੀ, ਇਹ ਗੱਡੀਆਂ ਥੱਲੇ ਆਈਆਂ, ਕਿਸ ਤਰ੍ਹਾਂ ਆਈਆਂ, ਕੀ ਕਾਰਨ ਹੈ?
ਇਹ ਰਾਤ ਨੂੰ ਬਹੁਤ ਜ਼ਿਆਦਾ ਹਨੇਰੀ ਸੀਗੀ ਔਰ ਕੰਧ ਕੋਈ ਇੰਨੀ ਸੋਲਿਡ ਨਹੀਂ ਲੱਗ ਰਹੀ ਸੀਗੀ। ਕਾਫੀ ਦੇਰ ਤੋਂ ਬੈਂਕ ਦੇ ਪੋਜੈਸ਼ਨ ਸੀਗੀ ਇਹ ਵਾਲੀ ਜ਼ਮੀਨ, ਦੇਵਰਾਜ ਹਾਈਟੈਕ ਫੈਕਟਰੀ ਸੀ ਪਹਿਲੇ, ਤੇ ਉਹਦੇ ਕਾਰਨ ਕੰਧ ਕਮਜ਼ੋਰ ਹੋਣ ਕਾਰਨ ਜਿਹੜੀ ਹੈ ਉਹ ਇੱਕੋਦਮ ਅਚਾਨਕ ਹੀ ਗਿਰ ਗਈ।
ਬਹੁਤ ਆਂਧੀ ਆਈ ਤੇਜ਼ ਜ਼ਿਆਦਾ?
ਬਹੁਤ ਤੇਜ਼ ਆਂਧੀ ਸੀ ਜੀ। ਤੇ
ਕੋਈ ਜਾਨੀ ਮਾਲੀ ਨੁਕਸਾਨ ਤਾਂ ਨਹੀਂ ਹੋਇਆ ਥੱਲੇ?
ਨਹੀਂ, ਜਾਨੀ ਨੁਕਸਾਨ ਤਾਂ ਬਚਾਅ ਹੋ ਗਿਆ। ਥੋੜ੍ਹੀ ਦੇਰ ਪਹਿਲੇ ਹੀ ਲਗਾ ਕੇ ਗਏ ਸੀ ਗੱਡੀ। ਤੇ
ਕੋਈ ਗੱਡੀਆਂ 'ਚ ਹੈ ਵੀ ਨਹੀਂ ਸੀਗਾ, ਖਾਲੀ ਗੱਡੀਆਂ ਖੜੀਆਂ ਸੀ।
ਹਾਂਜੀ, ਗੱਡੀਆਂ ਖਾਲੀ ਹੀ ਸੀਗੀਆਂ, ਕੋਈ ਹੈ ਨਹੀਂ ਸੀਗਾ। ਦੋ ਤਿੰਨ ਜਣੇ ਤਾਂ ਬਾਲ ਬਾਲ ਬਚੇ, ਉਹ ਪਹਿਲੇ ਹੀ 2 ਮਿੰਟ ਪਹਿਲੇ ਲੈ ਕੇ ਗਏ ਸੀਗੇ ਗੱਡੀ ਆਪਣੀ ਇੱਥੋਂ ਚੱਕ ਕੇ।
ਹਾਂਜੀ।
ਤੇ ਬਾਕੀ ਇਹਨਾਂ ਦਾ ਬਹੁਤ ਨੁਕਸਾਨ ਹੋਇਆ ਹੈ।
ਇਹ ਕਿੰਨੀਆਂ ਗੱਡੀਆਂ ਟੁੱਟ ਗਈਆਂ ਥੱਲੇ?
ਤੇ ਟੋਟਲ ਤਿੰਨ ਬਿਲਕੁਲ ਹੀ ਖਤਮ ਹੋ ਗਈਆਂ ਨੇ ਤੇ ਹਾਂ, ਦੋ ਕੁ ਗੱਡੀਆਂ ਥੋੜ੍ਹੀਆਂ ਡੈਮੇਜ ਹੋਈਆਂ ਸੀ, ਉਹ ਲੈ ਕੇ ਠੀਕ ਕਰਵਾ ਰਹੇ ਨੇ।
ਬਿਲਕੁਲ ਖਤਮ ਹੋ ਗਈਆਂ। ਤੇ ਕਿੰਨੀਆਂ ਗੱਡੀਆਂ ਥੱਲੇ ਨੇ?
ਟੋਟਲ ਤਿੰਨ ਬਿਲਕੁਲ ਡੈਮੇਜ ਹੋਈਆਂ ਤੇ ਦੋ ਨੂੰ ਥੋੜ੍ਹਾ ਥੋੜ੍ਹਾ ਨੁਕਸਾਨ ਹੋਇਆ।
ਪੰਜ ਛੇ ਗੱਡੀਆਂ
ਪੰਜ ਗੱਡੀਆਂ ਸੀਗੀਆਂ ਤੇ ਲੇਕਿਨ ਉਹਨਾਂ ਨੂੰ ਬਹੁਤ ਮਾਮੂਲੀ ਜਿਹਾ ਨੁਕਸਾਨ ਹੋਇਆ, ਤਿੰਨ ਤਾਂ ਬਿਲਕੁਲ ਹੀ ਖਤਮ ਹੋ ਗਈਆਂ ਨੇ।
ਹਾਂ। ਠੀਕ।
ਤੇ ਪ੍ਰਸ਼ਾਸਨ ਨੂੰ ਇਹ ਮੰਗ ਹੈ ਸਾਡੀ ਵੀ ਇਹਨਾਂ ਦਾ ਜਿਨ੍ਹਾਂ ਦਾ ਨੁਕਸਾਨ ਹੋਇਆ ਉਹਨਾਂ ਨੂੰ ਭਰਪਾਈ ਕੀਤੀ ਜਾਏ ਤਾਂ ਕਿ ਕੁਛ ਰਿਲੀਫ ਮਿਲੇ, ਕਿਉਂਕਿ ਇਹ ਨੈਗਲੀਜੈਂਸੀ ਹੈ ਜਿਨ੍ਹਾਂ ਦੀ ਦੀਵਾਰ ਸੀ ਜਾਂ ਜਿਨ੍ਹਾਂ ਦੀ ਮੋੜਗੇਜ ਕੀਤੀ ਹੋਈ ਸੀ, ਉਹਨਾਂ ਦੀ ਵੀ ਇੰਨੀ ਵੀਕ ਕਮਜ਼ੋਰ ਦੀਵਾਰ ਹੋ ਗਈ ਸੀ ਤੇ ਉਹਨੂੰ ਰਿਪੇਅਰ ਕਿਉਂ ਨਹੀਂ ਕਰਵਾਇਆ ਉਹਨਾਂ ਨੇ?
ਜਿਨ੍ਹਾਂ ਦੀ, ਹਾਂ, ਜਾਂ ਡਿਸਮੈਂਟਲ ਕਰਵਾ।
ਹਾਂ, ਇਸ ਕਰਕੇ ਪ੍ਰਸ਼ਾਸਨ ਨੂੰ ਮੰਗ ਹੈ ਵੀ ਇਹਦੇ ਵੱਲ ਧਿਆਨ ਦਿੱਤਾ ਜਾਏ।
ਹਾਂ ਹਾਂ।
ਇੱਥੇ ਹੀ ਆ ਬਾਬਾ ਕਲੋਨੀ, ਨਾਲ ਹੀ ਘਰ ਹੈ।
ਹਾਂਜੀ, ਜਿਹੜੀ ਆ ਗੱਡੀਆਂ ਆਈਆਂ, ਕਦੋਂ ਆਈਆਂ ਤੇ ਕਦ ਕੀ ਹੋਇਆ ਕੀ?
ਗੱਡੀ ਤਾਂ ਰੋਜ਼ ਹੀ ਇੱਥੋਂ ਲਿਆ ਕੇ ਮੁੰਡਾ ਇੱਥੇ ਹੀ ਖੜ੍ਹੀ ਕਰਦਾ। ਅੰਦਰ ਥੜੀ ਉੱਚੀ ਹੈ ਵੀ ਜਾ ਨਹੀਂ ਸਕਦੀ, ਥੜੀ ਨੀਵੇਂ ਕਰਾ ਕੇ ਫਿਰ ਉਹ ਅੰਦਰ ਖੜ੍ਹੀ ਕਰ ਸਕਦੇ ਹਾਂ।
ਇਹ ਖਾਲੀ ਜਗ੍ਹਾ ਹੈ?
ਖਾਲੀ ਪਲਾਟ।
ਇਹ ਖਾਲੀ ਪਲਾਟ ਹੈ।
ਇੱਥੇ ਖਿਲਾਰ ਦਿੰਦੇ?
ਹਾਂਜੀ, ਇੱਥੇ ਖਿਲਾਰਦੇ, ਤਕਰੀਬਨ ਕਈ ਲੋਕ ਇੱਥੇ ਹੀ ਖਿਲਾਰਦੇ।
ਹਾਂਜੀ ਹਾਂਜੀ।
ਅਸੀਂ ਵੀ ਇੱਥੇ ਰਾਤੀ ਮੁੰਡੇ ਨੇ ਇੱਥੇ ਹੀ ਆ ਕੇ ਖਿਲਾਰੀ ਤੇ ਘਰੇ ਵੜਿਆ ਤੇ ਨਾਲ ਹੀ।
ਕੀ ਕੀ ਹੋਇਆ ਪਿੱਛੋਂ, ਤੂਫਾਨ ਆਇਆ, ਕੀ ਕਰ?
ਹਾਂ, ਤੂਫਾਨ ਤਾਂ ਚੱਲ ਹੀ ਰਿਹਾ ਸੀ।
ਆਂਧੀ ਤੂਫਾਨ ਜ਼ਿਆਦਾ ਤੇਜ਼ ਸੀਗਾ?
ਹਾਂ ਹਾਂ, ਹਵਾ ਤਾਂ ਕਾਫੀ ਤੇਜ਼ ਸੀ।
ਇਹ ਡਿੱਗਿਆ ਕੀ ਉੱਤੇ?
ਡੁੱਗਿਆ ਤੇ ਉਹ ਬੀਮ ਜਿਹਾ ਗਿਰਿਆ ਜੀ ਉੱਤੇ ਇੱਟਾਂ ਦਾ।
ਹਾਂ ਹਾਂ।
ਹਾਂ, ਉਹਦੇ ਨਾਲ ਉਹਦੇ ਥੱਲੇ ਆ ਗਈ।
ਸਾਰੀਆਂ ਗੱਡੀਆਂ ਥੱਲੇ ਆ ਗਈਆਂ? ਕਿੰਨੀਆਂ ਗੱਡੀਆਂ ਥੱਲੇ ਆ ਗਈਆਂ?
ਮੈਂ ਤਾਂ ਰਾਤ ਨੂੰ ਦੇਖਿਆ ਦੋ ਗੱਡੀਆਂ ਸੀ, ਦੋ ਤਿੰਨ ਥੱਲੇ ਆਈਆਂ ਹੋਈਆਂ।
ਤੇ ਹੋਰ ਵੀ ਆਈਆਂ ਨੇ?
ਹਾਂ, ਹੋਰ ਪਤਾ ਨਹੀਂ ਕਿਹਨੇ ਕਿਹਦੀਆਂ ਕਿਹਦੀਆਂ ਸੀ।
ਤੇ ਸਾਰੇ ਘਰ ਇੱਥੇ ਰੋਕਦੇ ਸੀਗੇ?
ਇਹ ਤਾਂ ਹੁਣ ਮੇਰੇ ਵੱਡੇ ਬ੍ਰਦਰ ਨੂੰ ਪਤਾ, ਮੈਂ ਤਾਂ ਉਹਨਾਂ ਦੇ ਕੋਲ ਰਹਿੰਦਾ ਕਿ ਕਿਹੜੇ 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 ਘਰ ਹੈ, ਕਿਹੜੇ ਨਹੀਂ।
ਹੁਣ ਕਿੰਨੇ ਕੁ ਦਾ ਨੁਕਸਾਨ ਜਿਹੜਾ ਹੋਇਆ, ਗੱਡੀਆਂ ਦਾ ਡੈਮੇਜ ਹੋ ਗਈ?
ਹੈਂ?
ਕਿੰਨੀਆਂ ਡੈਮੇਜ ਹੋ ਗਈਆਂ ਨੇ, ਜਿਹੜਾ ਨੁਕਸਾਨ ਹੋ ਗਿਆ ਕਿੰਨੇ ਕੁ ਦਾ ਹੋ ਗਿਆ?
ਨੁਕਸਾਨ 7-8 ਲੱਖ ਰੁਪਏ ਦਾ ਲਾ ਲਓ ਜੀ, ਇਹਨਾਂ ਦਾ ਹੋਇਆ ਹੀ ਹੋਣਾ। 4 ਕੁ ਸਾਲ ਪੁਰਾਣੀ ਗੱਡੀ ਹੈਗੀ ਹੈ।
ਹੋਰ ਵੀ ਹੋ ਗਿਆ ਜਿਹੜੀ 15?
ਬਾਕੀ ਹੋਰ ਜਿਹੜੀ ਗੱਡੀਆਂ ਉਹਨਾਂ ਦਾ ਵੀ ਹੋਇਆ।
ਟੋਟਲ 15 ਔਰ 20 ਦੇ।
ਟੋਟਲ 15-20 ਲੱਖ ਰੁਪਏ ਦਾ ਨੁਕਸਾਨ ਹੋ ਗਿਆ।
ਪ੍ਰਸ਼ਾਸਨ ਕੀ ਮੰਗ ਹੈ ਸਰਕਾਰ ਤੋਂ?
ਸਰਕਾਰ ਤੋਂ ਮੰਗ ਇਹ ਹੈ ਵੀ ਸਾਡੀ ਗੱਡੀ ਦਾ ਕਲੇਮ ਕਲੂਮ ਦਿੱਤਾ ਜਾਏ, ਸਾਡੀ ਮਦਦ ਕੀਤੀ ਜਾਵੇ।
ਸੋ ਇਸ ਮੌਕੇ ਪੀੜਤਾ ਨੇ ਪ੍ਰਸ਼ਾਸਨ ਤੇ ਸਰਕਾਰ ਨੂੰ ਗੁਹਾਰ ਲਗਾਈ ਹੈ। ਉਹਨਾਂ ਨੇ ਸਰਕਾਰ ਦੇ ਕੋਲੋਂ ਮਦਦ ਦੀ ਮੰਗ ਕੀਤੀ ਹੈ। ਖੈਰ, ਹੁਣ ਤੁਸੀਂ ਵੀ ਆਪਣੀ ਗੱਡੀ ਪਾਰਕ ਕਰਨ ਲੱਗੇ ਧਿਆਨ ਰੱਖਿਓ ਤੇ ਇਸ ਵੀਡੀਓ ਨੂੰ ਆਪਣੇ ਦੋਸਤਾਂ, ਮਿੱਤਰਾਂ ਅਤੇ ਰਿਸ਼ਤੇਦਾਰਾਂ ਤੱਕ ਸ਼ੇਅਰ ਕਰ ਦਿਓ ਤਾਂ ਕਿ ਉਹ ਵੀ ਅਲਰਟ ਹੋ ਸਕਣ। Haqeeqat TV Punjabi ਲਈ ਫਿਰੋਜ਼ਪੁਰ ਤੋਂ ਸੁਖਚੈਨ ਸਿੰਘ ਦੀ ਰਿਪੋਰਟ।